ਰਾਸ਼ਟਰਪਤੀ ਡੋਨਲਡ ਟਰੰਪ ਪਿਛਲੇ 2 ਦਿਨ, 48 ਘੰਟੇ ਇਹਨਾਂ ਨੇ ਬਹੁਤ ਸਾਰੀਆਂ ਪੋਸਟਾਂ ਉਹਦੇ ਉੱਤੇ ਪਾ ਦਿੱਤੀਆਂ ਸੋਸ਼ਲ ਮੀਡੀਆ ਦੇ ਉੱਤੇ, ਜਿਹੜਾ ਟਰੁੱਥ ਸੋਸ਼ਲ ਆ ਇਹਨਾਂ ਦਾ। ਉਹਦੇ ਚੋਂ ਇੱਕ ਬਰਾਕ ਓਬਾਮਾ ਬਾਰੇ ਵੀ ਇਹਨਾਂ ਨੇ ਵੀਡੀਓ ਪਾਈ ਆ। ਇਹ ਬੈਠੇ ਆ ਤੇ ਜਿਹੜੇ ਉੱਥੇ ਪੁਲਿਸ ਆ ਕਹਿ ਲਓ, ਉਹ ਬਰਾਕ ਓਬਾਮਾ ਨੂੰ, ਟਰੰਪ ਵੀ ਉੱਥੇ ਬੈਠੇ ਵਾਈਟ ਹਾਊਸ ਦੇ ਵਿੱਚ, ਤੇ ਉਹ ਅਰੈਸਟ ਕਰਕੇ ਲਿਜਾ ਰਹੀ ਹੈ ਤੇ ਉਹ ਫੜ ਕੇ ਅਰੈਸਟ ਕਰਕੇ ਲਿਜਾ ਰਹੀ ਹੈ। ਹਾਲਾਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਨਕਲੀ ਵੀਡੀਓ ਆ, ਪਰ ਇਹਦਾ ਰਾਸ਼ਟਰਪਤੀ ਦੁਆਰਾ ਪਾਉਣ ਦਾ ਮਤਲਬ ਕੀ ਹੈ? ਖੈਰ, ਉਹਨਾਂ ਨੇ ਸ਼ੇਅਰ ਕੀਤੀ ਇਹ ਵੀਡੀਓ। ਹੁਣ ਪ੍ਰੈਜ਼ੀਡੈਂਟ ਜਿਹੜੇ ਸਾਬਕਾ ਰਾਸ਼ਟਰਪਤੀ ਓਬਾਮਾ ਆ, ਉਹਨਾਂ ਦੇ ਆਫਿਸ ਨੇ ਹੁਣ ਦੇ ਰਾਸ਼ਟਰਪਤੀ ਟਰੰਪ ਦੇ ਦਾਅਵਿਆਂ ਜਿਹੜੇ ਕਿ ਉਹਨਾਂ ਨੇ ਕੀਤੇ, ਉਹਨਾਂ ਨੂੰ ਝੂਠੇ ਕਿਹਾ ਤੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਇਹ ਇਸ ਤਰ੍ਹਾਂ ਦੀਆਂ ਗੱਲਾਂ ਸਾਡੇ ਉੱਤੇ ਕਰ ਰਹੇ ਆ। 20 ਦੇ ਵਿੱਚ ਜਦੋਂ ਬਰਾਕ ਓਬਾਮਾ ਜਾਂਦੇ ਆ, 16 ਦੇ ਵਿੱਚ ਇਹਨਾਂ ਨੇ ਇਹ ਕਿਹਾ, ਰਾਸ਼ਟਰਪਤੀ ਟਰੰਪ ਨੇ, ਵਾਈਟ ਹਾਊਸ ਦੇ ਵਿੱਚ ਇਹਨਾਂ ਦੇ ਸੰਪਰਕ ਸੀਗੇ, ਇਹਨਾਂ ਨੇ ਜਾਣ ਬੁੱਝ ਕੇ ਰਾਸ਼ਟਰਪਤੀ ਟਰੰਪ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਕਹਿ ਲਓ ਇਲੈਕਸ਼ਨ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ।